ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਬੀਜੇਪੀ ਦੇ ਉਮੀਦਵਾਰ ਦੇ ਚੋਣ ਪ੍ਰਚਾਰ ਦੌਰਾਨ ਕਿਸਾਨਾਂ ਅਤੇ ਪੁਲਿਸ ਵਿਚਕਾਰ ਹੋਈ ਝੜਪ। ਦੱਸ ਦਈਏ ਕਿ ਅੱਜ ਲੋਕ ਸਭਾ ਹਲਕਾ ਬਠਿੰਡਾ ਦੀ ਸੀਟ ਤੋਂ ਚੋਣ ਲੜ ਰਹੇ ਬੀਜੇਪੀ ਦੀ ਉਮੀਦਵਾਰ ਪਰਮਪਾਲ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਜਿਉਂ ਹੀ ਚੋਣ ਪ੍ਰਚਾਰ ਕਰਨ ਲਈ ਅੱਜ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਫਰੀਦਕੋਟ ਕੋਟਲੀ ਵਿਖੇ ਪਹੁੰਚਿਆ ਗਿਆ ਤਾਂ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਅਤੇ ਕਿਸਾਨ ਯੂਨੀਅਨ ਬੀਕੇਯੂ ਉਗਰਾਹਾਂ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਵਿਰੋਧ ਕਰਨ ਲਈ ਇਕੱਠੇ ਹੋ ਗਏ। ਜਿਉਂ ਹੀ ਕਿਸਾਨਾਂ ਵੱਲੋਂ ਚੋਣ ਪ੍ਰਚਾਰ ਕਰਨ ਵਾਲੇ ਸਥਾਨ ਨੇੜੇ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀ ਤਾਂ ਪੁਲਿਸ ਵੱਲੋਂ ਲਾਏ ਗਏ ਬੈਰੀਕੇਡਾਂ ਕੋਲ ਪਹੁੰਚਦਿਆਂ ਹੀ ਕਿਸਾਨਾਂ ਅਤੇ ਪੰਜਾਬ ਪੁਲਿਸ ਦੀ ਝੜਪ ਹੋ ਗਈ, ਜਿਸ ਕਾਰਨ ਕਿਸਾਨਾਂ ਨੂੰ ਨਿਖੇੜਨ ਲਈ ਪੁਲਿਸ ਵੱਲੋਂ ਲਾਠੀਚਾਰਜ ਵੀ ਕਿਸਾਨਾਂ ਉੱਪਰ ਕੀਤਾ ਗਿਆ। ਇਸ ਮੌਕੇ ਮਾਹੌਲ ਬਹੁਤ ਹੀ ਤਣਾਅਪੂਰਨ ਬਣ ਗਿਆ। ਕਿਸਾਨ ਆਗੂ ਹਰਵਿੰਦਰ ਸਿੰਘ ਫਰੀਦਕੋਟ ਕੋਟਲੀ, ਕੁਲਵੰਤ ਰਾਏ ਸ਼ਰਮਾ, ਹਰਸ਼ ਪਥਰਾਲਾ ਅਤੇ ਇਕਬਾਲ ਪਥਰਾਲਾ ਨੇ ਕਿਹਾ ਹੈ ਕਿ ਪੁਲਿਸ ਸਾਨੂੰ ਜਿੰਨਾ ਵੀ ਰੋਕਣ ਦੀ ਕੋਸ਼ਿਸ਼ ਕਰੇਗੀ, ਉਹ ਨਹੀਂ ਰੁਕਣਗੇ ਅਤੇ ਉਹ ਹਰ ਹਾਲਤ ਵਿੱਚ ਜਿਸ ਪਿੰਡ ਵਿੱਚ ਵੀ ਬੀਜੇਪੀ ਦੇ ਉਮੀਦਵਾਰ ਚੋਣ ਪ੍ਰਚਾਰ ਕਰਨ ਲਈ ਜਾਣਗੇ, ਉਹਨਾਂ ਦਾ ਹਰ ਹਾਲਤ ਵਿੱਚ ਉੱਥੇ ਜਾ ਕੇ ਵਿਰੋਧ ਕਰਨਗੇ। ਇਸ ਮੌਕੇ ਚੋਣ ਪ੍ਰਚਾਰ ਕਰਨ ਆਏ ਗੁਰਪ੍ਰੀਤ ਸਿੰਘ ਮਲੂਕਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਬੀਜੇਪੀ ਨੂੰ ਪਿੰਡਾਂ ਵਿੱਚ ਭਾਰੀ ਸਹਿਯੋਗ ਮਿਲ ਰਿਹਾ ਹੈ, ਜਿਸ ਕਾਰਨ ਵਿਰੋਧੀ ਪਾਰਟੀਆਂ ਘਬਰਾਈਆਂ ਹੋਈਆਂ ਹਨ ਅਤੇ ਉਹ ਸਾਡਾ ਵਿਰੋਧ ਕਰਵਾ ਰਹੀਆਂ ਹਨ। ਇਸ ਮੌਕੇ ਗੁਰਪ੍ਰੀਤ ਸਿੰਘ ਮਲੂਕਾ ਦੇ ਨਾਲ ਮੰਡਲ ਪ੍ਰਧਾਨ ਗੁਰਦੀਪ ਸਿੰਘ ਰਾਣਾ, ਮੰਡਲ ਪ੍ਰਧਾਨ ਅਮਰਨਾਥ ਘੁੱਦਾ ਅਤੇ ਵੱਡੀ ਗਿਣਤੀ ਵਿੱਚ ਬੀਜੇਪੀ ਦੇ ਵਰਕਰ ਹਾਜ਼ਰ ਸਨ। ਇਸ ਮੌਕੇ ਜਦੋਂ ਬਠਿੰਡਾ ਦਿਹਾਤੀ ਦੇ ਡੀਐਸਪੀ ਮਨਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਸਾਡੇ ਵੱਲੋਂ ਲਾਅ ਐਂਡ ਆਰਡਰ ਨੂੰ ਕਾਇਮ ਰੱਖਿਆ ਜਾ ਰਿਹਾ ਹੈ।
ਕੋਟ ਕੋਟਲੀ ਵਿਖੇ ਜਿਹੜੀ ਆਪਣੇ ਲੋਕ ਸਭਾ ਐਮਪੀ ਦੀ ਸੀਟ ਆ ਬਠਿੰਡਾ ਤੋਂ, ਇੱਥੇ ਪਰਮਪਾਲ ਕੌਰ ਆਉਣਾ ਸੀ, ਪਰ ਉਹਨਾਂ ਦਾ ਪਤੀ ਗੁਰਪ੍ਰੀਤ ਸਿੰਘ ਮਲੂਕਾ ਇੱਥੇ ਆਏ ਸੀ। ਉਸ ਦੇ ਵਿਰੋਧ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਚੱਲਦਾ ਹੈ, ਉਹ ਅੱਜ ਵਿਰੋਧ ਕੀਤਾ। ਇੱਥੇ ਪਹੁੰਚੇ ਆ ਤੇ ਪੁਲਿਸ ਪ੍ਰਸ਼ਾਸਨ ਥੋੜ੍ਹਾ ਜਿਹਾ ਤਕਰਾਰਬਾਜ਼ੀ ਵੀ ਹੋਈ ਆ ਵਿੱਚ ਦੀ, ਤੇ ਹੁਣ ਇਹ ਤੋਂ ਬਾਅਦ ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ ਆਪਦਾ ਕਰਕੇ ਵਾਪਸ ਚਲੇ ਗਏ। ਅਸੀਂ ਨਾਅਰੇਬਾਜ਼ੀ ਕੀਤੀ ਹੈ, ਕਾਲੀਆਂ ਝੰਡੀਆਂ ਵਿਖਾਈਆਂ ਤੇ ਜਾਂ ਗਾਂਹ ਨੂੰ ਹੁਣ ਜਿੱਥੇ ਆਉਣਗੇ ਕੋਈ ਉਹ ਜਿਹਾ ਪ੍ਰੋਗਰਾਮ ਫੇਰ ਲਿਖਿਆ ਜਾਊਗਾ।
ਬੀਜੇਪੀ ਦੀ ਜੋ ਪਰਮਪਾਲ ਕੌਰ ਹੈ, ਉਹਨਾਂ ਨੇ ਪਿੰਡ ਫਰੀਦਕੋਟ ਕੋਟਲੀ ਵਿਖੇ ਪਹੁੰਚਣਾ ਸੀ ਤੇ ਇੱਥੇ ਦੋਨੇ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ, ਤੇ ਪਰ ਜਦੋਂ ਇੱਥੇ ਇਕੱਠੇ ਹੋ ਕੇ ਕੁਝ ਤਕਰਾਰਬਾਜ਼ੀ ਹੋਈ ਤਾਂ ਇਹ ਪੁਲਿਸ ਪ੍ਰਸ਼ਾਸਨ ਨੇ ਪੂਰਾ ਵਧੀਆ ਧੱਕਾ ਕਰਿਆ, ਕਿਸਾਨਾਂ ਤੇ ਲਾਠੀਚਾਰਜ ਕਰਿਆ। ਇੱਕ ਕਿਸਾਨ ਦੇ ਖੂਨ ਵੀ ਦੋਵਾਂ ਤਿੰਨਾਂ ਦੇ ਵਹੀ ਜਾਂਦਾ ਹੈ। ਪਰ ਅਸੀਂ ਇਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਇੰਨਾ ਧੱਕਾ ਨਹੀਂ ਹੁੰਦਾ ਜਿੰਨਾ ਤੁਸੀਂ ਇਹਦੀ ਹੁਣ ਭਗਵੰਤ ਮਾਨ ਵੀ ਇਹਨਾਂ ਦੀ ਬੀਜੇਪੀ ਦੀ ਬੀ ਟੀਮ ਬਣ ਕੇ ਤੇ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਲੋਕਾਂ ਦੇ ਉੱਤੇ ਲਾਠੀ ਚਾਰਜ ਕਰਦੇ ਆ, ਪੂਰੀ ਸ਼ਹਿ ਦਿੰਦਾ, ਤੇ ਆਉਣ ਵਾਲੇ ਦਿਨਾਂ 'ਚ ਉਹਦਾ ਵੀ ਹੋ ਸਕਦਾ ਵੀ ਕੋਈ ਕਾਲ ਆ ਜੇ ਤੇ ਉਹਦਾ ਵੀ ਘਿਰਾਓ ਕਰਨਾ ਪੈ ਜੇ ਪਿੰਡਾਂ 'ਚ, ਉਹਨੂੰ ਵੀ ਵੜਨਾ ਬੰਦ ਕਰ ਦਈਏ। ਅਸੀਂ ਉਹਨੂੰ ਆਖਦੇ ਹਾਂ ਵੀ ਤੂੰ ਆਪਦੀ ਪੁਲਿਸ ਨੂੰ ਨੱਥ ਪਾ, ਜਿਹੜੀ ਲੋਕਾਂ ਤੇ ਪਸ਼ੂਆਂ ਵਾਂਗੂ ਡਾਂਗਾਂ ਮਾਰਦੀ ਹੈ।
ਕੋਟਲੀ ਵਿਖੇ ਪਰਮਪਾਲ ਕੌਰ ਬੀਜੇਪੀ ਦੀ ਜਿਹੜੀ ਨੁਮਾਇੰਦਾ ਪਾਰਟੀ ਹੈ ਇੱਥੇ ਬੀਜੇਪੀ ਦੀ, ਉਹਨੇ ਆਉਣਾ ਸੀ, ਉਹਦਾ ਵਿਰੋਧ ਕਰਨ ਵਾਸਤੇ ਅਸੀਂ ਆਏ ਸੀ ਇੱਥੇ। ਜਦੋਂ ਅਸੀਂ ਬੈਰੀਗੇਟ, ਕਿਉਂਕਿ ਸਾਨੂੰ ਪਿੱਛੇ ਰੋਕ ਲਿਆ, ਇੱਥੇ ਸੰਯੁਕਤ ਮੋਰਚੇ ਦਾ ਸੱਦਾ ਹੈ ਵੀ ਜਿਹੜੇ ਬੀਜੇਪੀ ਦੇ ਨੁਮਾਇੰਦੇ ਆ ਬਿਲਕੁਲ ਵੀ ਪਿੰਡਾਂ ਦੇ ਵਿੱਚ ਉਹਨਾਂ ਦਾ ਵੜਨਾ ਬਾਈਕਾਟ ਹੈ, ਕਿਉਂਕਿ ਉਹਨਾਂ ਨੇ ਸਾਡੇ ਜਿਹੜੇ ਐਮਐਸਪੀ ਮੰਗਣ ਗਏ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਲਾਠੀ ਚਾਰਜ ਕੀਤਾ, ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਨੌਜਵਾਨ ਸ਼ੁਭਕਰਨ ਜਿਹੜਾ ਉਹ ਮੌਤ ਦੇ ਘਾਟ ਉਤਾਰਿਆ। ਉਸ ਰੋਸ ਵਜੋਂ ਬੀਜੇਪੀ ਦਾ ਜਿਹੜਾ ਬਾਈਕਾਟ ਕੀਤਾ ਹੋਇਆ ਪਿੰਡਾਂ ਦੇ ਵਿੱਚੋਂ, ਉਹਦਾ ਵਿਰੋਧ ਕਰਨ ਆਏ ਸੀ ਅਸੀਂ ਅੱਜ। ਤੇ ਸਾਡਾ ਇੱਧਰ ਅੱਜ ਬਲਾਕ ਦਾ ਜਿਹੜਾ ਸੈਕਟਰੀ ਆ ਅਜੇਪਾਲ, ਉਹਨੂੰ ਪੁਲਿਸ ਪ੍ਰਸ਼ਾਸਨ ਨੇ ਟਾਰਗੇਟ ਕੀਤਾ, ਉਹਨੂੰ ਇਕੱਲੇ ਨੂੰ ਨਖੇੜ ਕੇ ਉਹਤੇ ਡਾਂਗਾਂ ਵੀ ਮਾਰੀਆਂ, ਉਹਦੀਆਂ ਪੱਗ ਢਾਹੀ, ਮਾਵਾਂ ਭੈਣਾਂ ਦੀਆਂ ਉਹਨੂੰ ਗਾਲਾਂ ਦਿੱਤੀਆਂ। ਤੇ ਇਹ ਲਗਾਤਾਰ ਜਿਹੜਾ ਸੰਗਤ ਪੁਲਿਸ ਦਾ ਪ੍ਰਸ਼ਾਸਨ ਦਾ ਰਵੱਈਆ ਇਹ ਲਗਾਤਾਰ ਸਾਡੇ ਸਾਹਮਣੇ ਆ ਰਿਹਾ। ਪਹਿਲਾਂ ਵੀ ਚਾਹੇ ਸੰਗਤ ਮੰਡੀ ਦੇ ਵਿੱਚ ਬੀਜੇਪੀ ਵਾਲਿਆਂ ਨੇ ਆਉਣਾ ਸੀ, ਉਦੋਂ ਵੀ ਸਾਡੇ ਤੇ ਲਾਠੀ ਚਾਰਜ ਕੀਤਾ ਇਹਨਾਂ ਨੇ, ਗਾਲਾਂ ਦੁੱਪਣਾ ਭੈਣਾਂ ਦੀਆਂ ਦਿੱਤੀਆਂ। ਤੇ ਅੱਜ ਵੀ ਸਾਡੇ ਇੱਥੇ ਤਿੰਨ ਚਾਰ ਇਹਨਾਂ ਨੇ ਫੋਨ ਖੋਹ ਲਏ ਹੈਗੇ ਭਾਟੀ ਦੇ ਕੋਲੇ ਆ ਉਹ ਧੱਕੇ ਨਾਲ, ਤੇ ਸਾਡੇ 8-10 ਮੁੰਡਿਆਂ ਦੇ ਉੱਤੇ ਡਾਂਗਾਂ ਨਾਲ ਵਰ੍ਹਾਈਆਂ, ਜ਼ੋਰ ਨਾਲ ਲਾਠੀ ਚਾਰਜ ਕੀਤਾ ਤੇ ਸਾਨੂੰ ਕੱਲੇ ਕੱਲੇ ਨੂੰ ਉਹਨਾਂ ਨੇ ਬਾਣਾਂ ਦੇ ਵਿੱਚ ਦੀ ਦਵਲ ਕੇ ਸਾਡਾ ਜਿਹੜਾ ਉਹਨਾਂ ਨੇ ਇਹ ਹਾਲ ਕੀਤਾ ਹੈ। ਮੰਗ ਅਸੀਂ ਇਹੀ ਕਰਦੇ ਹਾਂ ਵੀ ਜਿਹੜੇ ਸਾਡੇ ਤੇ ਲਾਠੀ ਚਾਰਜ ਕੀਤਾ ਉਹਨਾਂ ਤੇ ਪਰਚਾ ਹੋਵੇ, ਪਰਚਾ ਦਰਜ ਹੋਵੇ, ਸਾਨੂੰ ਇਨਸਾਫ ਮਿਲੇ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਧ ਤਿਆਰੀ ਕਰਕੇ ਇਹਦਾ ਮੁਕਾਬਲਾ ਬਿਲਕੁਲ ਡਟ ਕੇ ਵਿਰੋਧ ਕਰਾਂਗੇ ਤੇ ਇੱਟ ਦਾ ਜਵਾਬ ਜਿਹੜਾ ਪੱਥਰ ਦੇ ਵਿੱਚ ਦੇਵਾਂਗੇ ਹਰ ਹਾਲਤ ਦੇ ਵਿੱਚ।
ਠੀਕ ਹੈ ਜੀ, ਬਹੁਤ ਵਧੀਆ ਹੈ। ਦੇਖੋ ਕਿੰਨੀ ਵਧੀਆ ਮੀਟਿੰਗ ਹੋਈ ਹੈ ਇੱਥੇ ਫਰੀਦਕੋਟ ਕੋਟਲੀ 'ਚ। ਮੈਂ ਸਾਰੇ ਪ੍ਰਬੰਧਕੀ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੀਆਂ ਸਕੀਮਾਂ ਭਾਰਤੀ ਜਨਤਾ ਪਾਰਟੀ ਦੇ ਰਹੀ ਹੈ ਸਾਰੇ ਸਟੇਟਾਂ ਨੂੰ, ਆਪਣੇ ਇੱਥੇ ਨਾ ਸਰਕਾਰ ਹੋਣ ਕਰਕੇ ਆਪਾਂ ਪਿੱਛੇ ਰਹਿ ਗਏ ਔਰ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਸੀ ਉਹ ਬਹੁਤ ਆਪਣੇ ਤੋਂ ਅੱਗੇ ਲੰਘ ਗਏ, ਜਿਵੇਂ ਹਰਿਆਣਾ ਸਟੇਟ ਹੈ, ਗੁਜਰਾਤ ਹੈ, ਮੱਧ ਪ੍ਰਦੇਸ਼ ਹੈ। ਸੋ ਸਾਡੀ ਵੀ ਹੁਣ ਇਹੋ ਹੀ ਇੱਛਾ ਹੈ ਕਿ ਜਿਹੜੀ ਹੁਣ ਸਰਕਾਰ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਦੀ ਬਣਨੀ ਆ, ਆਹ 1 ਤਰੀਕ ਨੂੰ ਵੋਟਾਂ ਪਾਉਣੀਆਂ ਤੇ ਵੱਡੀ ਪੱਧਰ ਤੇ ਬਹੁਮਤ ਦੇ ਨਾਲ ਜਿਹੜੀ ਸਰਕਾਰ ਮੋਦੀ ਸਾਹਿਬ ਦੀ ਦੁਆਰਾ ਬਣ ਰਹੀ ਹੈ, ਤਾਂ ਕਿ ਅਸੀਂ ਵੱਧ ਤੋਂ ਵੱਧ, ਸਾਨੂੰ ਵੀ ਇਹਦੇ 'ਚ ਸਮਰਥਨ ਦਿਓ, ਉੱਥੇ ਨੁਮਾਇੰਦੇ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਇੱਥੇ ਸਕੀਮਾਂ ਵੀ ਹਰ ਘਰ ਦੇ ਵਿੱਚ ਪਹੁੰਚਾ ਸਕੀਏ।
ਮਲੂਕਾ ਸਾਹਿਬ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ।
ਇਹ ਅਸਲ 'ਚ ਜਿਹੜਾ ਵਿਰੋਧ ਹੈ ਨਾ ਜੀ, ਇਹ ਕਿਸਾਨਾਂ ਵੱਲੋਂ ਨਹੀਂ। ਅਸੀਂ ਵੀ ਖੁਦ ਕਿਸਾਨ ਹਾਂ ਤੇ ਅਸੀਂ ਸਮਝਦੇ ਹਾਂ ਕਿਸਾਨਾਂ ਦੀਆਂ ਮੁਸ਼ਕਲਾਂ, ਕਿਸਾਨੀ ਦੇ ਔਰ ਖੇਤੀ ਦੇ ਅਸੀਂ ਹੱਕ 'ਚ ਹਾਂ। ਕੋਈ ਗੱਲ ਵੀ ਐਸੀ ਅਸੀਂ ਉਸ ਗੱਲ ਦੇ ਹੱਕ 'ਚ ਨਹੀਂ ਜਿਹੜੀ ਐਗਰੀਕਲਚਰ ਦੇ ਜਾਂ ਫਾਰਮਰਸ ਦੇ ਅਗੇਂਸਟ ਹੈ। ਪਰ ਇਹ ਜਿਹੜਾ ਪੋਲੀਟੀਕਲ ਮੋਟੀਵੇਟਡ ਪ੍ਰੋਗਰਾਮ ਹੈ, ਇਹ ਗਲਤ ਹੈ, ਜਿਹਦੇ 'ਚ ਪਾਰਟੀਆਂ ਅਗਾਸਤੀਆਂ ਜਾਂ ਸਰਕਾਰ ਦਾ ਇਸ਼ਾਰਾ ਹੈ ਵੀ ਤੁਸੀਂ ਜਾਣ ਬੁੱਝ ਕੇ ਖਰਾਬ ਕਰੋ, ਜਿਹੜੇ ਬੀਜੇਪੀ ਦੇ ਕੈਂਡੀਡੇਟ ਆ ਜਾਂ ਹੋਰ ਆ, ਉਹਨਾਂ ਨੂੰ ਐਵੇਂ ਬਹਾਨਾ ਬਣਾ ਕੇ ਤੁਸੀਂ ਪ੍ਰੋਗਰਾਮ ਨਾ ਕਰਨ ਦਿਓ, ਕਿਉਂਕਿ ਹੁਣ ਨਾ ਫਿਕਰ ਹੋ ਗਿਆ ਦੂਜੀਆਂ ਪਾਰਟੀਆਂ ਨੂੰ ਕਿ ਪਹਿਲਾਂ ਉਹਨਾਂ ਨੂੰ ਇਹ ਸੀ ਵੀ ਪਿੰਡਾਂ ਦੇ ਵਿੱਚ ਬੀਜੇਪੀ ਹੈ ਨਹੀਂ ਪਾਰਟੀ, ਹੁਣ ਉਹਨਾਂ ਨੂੰ ਹੋ ਗਿਆ ਵੀ ਨਹੀਂ, ਬੀਜੇਪੀ ਪਾਰਟੀ ਦਾ ਪਿੰਡਾਂ ਦੇ ਵਿੱਚ ਵੀ ਆਧਾਰ ਹੋ ਰਿਹਾ। ਇਸ ਗੱਲ ਦੀ ਚਿੰਤਾ ਕਰਕੇ ਆਹ ਡਰਾਮੇਬਾਜ਼ੀਆਂ ਕਰ ਰਹੇ।
ਸਰ, ਅੱਜ ਕੋਈ ਤਕਰਾਰ ਵੀ ਹੋਇਆ ਪੁਲਿਸ ਵਿਚਕਾਰ ਕਿਸਾਨਾਂ ਦਾ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਹੁਣ ਜਦੋਂ ਆਇਆ, ਕੋਈ ਇਹੋ ਜਿਹੀ ਗੱਲ ਨਹੀਂ ਸੀ ਜੀ। ਉਹ ਆਪਦਾ ਪਹਿਲੇ ਪਾਸੇ ਉਧਰ ਰੁਕੇ ਹੋਏ ਸੀ ਉਹਨਾਂ ਨੇ, ਅਸੀਂ ਆਪਦਾ ਆਏ ਇੱਥੇ ਸਾਰੇ ਭੈਣ ਭਰਾ ਵੇਟ ਕਰਦੇ ਸੀਗੇ ਤੇ ਨਹੀਂ, ਮੈਨੂੰ ਤਾਂ ਪਤਾ ਨਹੀਂ ਉਸ ਗੱਲ ਬਾਰੇ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੈ।
ਸਰ, ਕਈ ਕਿਸਾਨਾਂ ਦੇ ਲਾਠੀ ਚਾਰਜ ਹੋਇਆ, ਪੁਲਿਸ ਨੇ ਬੰਨੇ ਵੀ ਹੈ।
ਤੇ ਅਸੀਂ ਤਾਂ ਜਦੋਂ ਹੁਣ ਆਏ ਆ, ਉਹ ਸਿੰਪਲੀ ਉਹਨਾਂ ਨੇ ਉਹ ਪਾਸੇ ਉਹਨਾਂ ਨੂੰ ਰੋਕਿਆ ਵਾ ਸੀ ਵੀ ਭਾਈ ਡਿਸਟਰਬ ਨਹੀਂ ਕਰਨਾ, ਇਹਨਾਂ ਦਾ ਇਲੈਕਸ਼ਨ ਦਾ ਪ੍ਰੋਗਰਾਮ ਇਹਦੇ 'ਚ ਨਹੀਂ ਕਰਨ ਦੇਣਾ।
ਇਹਦੇ ਬਾਰੇ ਕਹਿਣਾ ਕੀ ਚਾਹੋਗੇ ਸਰ, ਜਿਹੜੀ ਲਾਠੀ ਚਾਰਜ ਹੋਇਆ ਪੁਲਿਸ ਕੀਤਾ?
ਮੈਨੂੰ ਤਾਂ ਪਤਾ ਹੀ ਨਹੀਂ, ਕੋਈ ਹੋਇਆ ਹੀ ਨਹੀਂ ਜੀ ਮੇਰੇ ਸਾਹਮਣੇ।
ਸਰ, ਕਿਸਾਨਾਂ
ਨਿੱਕੇ
ਉਹ ਹੋਵੇ ਤਾਂ ਫੇਰ ਹੀ ਹੈ ਨਾ ਕੋਈ ਗੱਲਬਾਤ।
ਦਾ ਕਹਿਣਾ ਜਾ ਰਿਹਾ ਵਿਰੋਧ ਸਾਡਾ ਜਾਰੀ ਰਹੂਗਾ ਲਗਾਤਾਰ ਅੱਗੇ ਵੀ।
ਹਾਂਜੀ,
ਕਿਸਾਨਾਂ ਦਾ ਕਹਿਣਾ ਵੀ ਅੱਗੇ ਵੀ ਸਾਡਾ ਵਿਰੋਧ ਜਾਰੀ ਰਹੂਗਾ।
ਹਾਂ, ਜਦੋਂ ਸਰਕਾਰ ਨੇ ਬੰਦੇ ਛੱਡੇ ਵੇ ਆ ਜੀ, ਜਾਂ ਦੂਜੀਆਂ ਪਾਰਟੀਆਂ ਨੇ ਛੱਡੇ ਵੇ ਆ, ਜਾਂ ਇਹ ਕਹਿ ਲਓ ਵੀ ਇਹਨਾਂ ਦੀ ਕੋਈ ਫਾਈਨੈਂਸ਼ੀਅਲੀ ਮਦਦ ਕਰਦੇ ਆ ਵੀ ਹਾਂ ਤੁਸੀਂ ਆਹ ਕੰਮ ਕਰੋ, ਤੇ ਫਿਰ ਉਹ ਬੰਦਿਆਂ ਨੇ ਤਾਂ ਆਪਦਾ ਦੁਕਾਨ ਜਾਰੀ ਰੱਖਣੀ ਜੀ, ਆਪਦਾ ਕੰਮ ਜਾਰੀ।
ਸਰ, ਤੁਸੀਂ ਆਪਦੀ।
ਭਰਾ ਮਤਲਬ ਉਹਨਾਂ ਦਾ ਹੈਗਾ, ਉਹਨਾਂ ਦਾ ਹੱਕ ਆ, ਜਿਹੜਾ ਵੀ ਕੋਈ ਉਹਨਾਂ ਦਾ ਹੱਕ ਹੈਗਾ ਪ੍ਰੋਟੈਸਟ ਕਰਨ ਦਾ, ਹਰੇਕ ਬੰਦਾ ਉਹ ਆਪਣੇ ਹੱਕ ਦੀ ਵਰਤੋਂ ਕਰ ਰਿਹਾ ਤੇ ਸਾਡਾ ਜਿਹੜਾ ਅਧਿਕਾਰ ਆ ਵੀ ਹਰੇਕ ਬੰਦੇ ਨੂੰ ਸੇਫ ਪਾ ਦਿੱਤਾ ਜਾਵੇ, ਹਰੇਕ ਦੀ ਸੁਰੱਖਿਆ ਕੀਤੀ ਜਾਵੇ। ਅਸੀਂ ਉਸ ਦੇ ਅਧੀਨ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਡਿਊਟੀ ਕਰ ਰਹੇ ਹਾਂ।
ਸਰ, ਕਿਸ ਗੱਲ ਨੂੰ ਲੈ ਕੇ ਤਕਰਾਰ ਹੋਇਆ ਥੋੜਾ ਮੋਟਾ ਪੁਲਿਸ ਨਾਲ?
ਉਹ ਤਾਂ ਤਤਕਾਰ ਤਾਂ ਤੁਹਾਨੂੰ ਸਾਰੇ ਤੁਸੀਂ ਜਾਣਦੇ ਹੀ ਹੋ ਬਈ ਇਹ ਇੱਕ ਤਰ੍ਹਾਂ ਉਹ ਕਿਸੇ ਇੱਕ ਪਾਰਟੀ ਦੇ ਵਰਖਲਾਫ ਜਿਹੜਾ ਉਹ ਵਿਰੋਧ ਕਰ ਰਹੇ ਆ ਤੇ ਅਸੀਂ ਲਾਅ ਐਂਡ ਆਰਡਰ ਪੂਰੀ ਮੁਸਤੈਦੀ ਦੇ ਨਾਲ ਬਿਨਾਂ ਕਿਸੇ ਭੇਦਭਾਵ ਤੋਂ ਕਾਇਮ ਰੱਖ ਰਹੇ ਹਾਂ।
ਸਰ, ਗੱਲ ਇਹ ਵੀ ਹੈ ਕਿ।